ਜੀ ਖੰਨਾ ਗਏ ਹੋ, ਕੱਲ ਫਿਰ ਕਪੂਰਥਲੇ ਗੁਰਦੁਆਰਾ ਸਾਹਿਬ 'ਚ ਘਟਨਾ ਹੋਈ, ਕੀ ਕਹੋਗੇ?
ਦੇਖੋ, ਹਾਲਾਤ ਜਿਹੜੀ ਪੰਜਾਬ ਦੀ ਬਹੁਤ ਵਿਗੜ ਗਈ ਹੈ, ਲਾਅ ਐਂਡ ਆਰਡਰ the situation ਹੈ ਨਹੀਂ, ਡਰ ਚੱਕਿਆ ਗਿਆ ਹੈ। ਮੈਂ ਖੰਨੇ ਸੀ, ਸ਼ਿਵ ਮੰਦਿਰ ਵਿੱਚ ਬੇਅਦਬੀ ਹੋਈ, ਕੋਈ ਦੋਸ਼ੀ ਬਾਰੇ ਪਤਾ ਨਹੀਂ ਲੱਗਿਆ, ਨਾ ਕੋਈ ਪੁਲਿਸ ਉੱਥੇ ਆਈ। ਉਵੇਂ ਕਪੂਰਥਲੇ ਗੁਰੂ ਘਰ ਚ ਵਿੱਚ ਬੇਅਦਬੀ ਹੋਈ, ਕੋਈ ਪੁੱਛਣ ਵਾਲਾ ਨਹੀਂ। ਆਹ ਸਰਕਾਰ ਤਾਂ ਐ ਹੈ ਜਿਵੇਂ ਸਰਕਾਰ ਹੈ ਹੀ ਨਹੀਂ ਪੰਜਾਬ 'ਚ। ਭਗਵੰਤ ਮਾਨ ਨੇ ਬੁਰਾ ਹਾਲ ਕਰਤਾ ਪੰਜਾਬ ਦਾ। ਇਸ ਕਰਕੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਇਹ ਜਿਹੀਆਂ ਘਟਨਾ ਜਿਹੜੀਆਂ ਹੋ ਰਹੀਆਂ, ਇਹਦਾ ਬਹੁਤ ਵੱਡਾ ਅਸਰ ਪੰਜਾਬ ਦੀ ਜਨਤਾ ਤੇ ਪੈ ਰਿਹਾ ਹੈ। ਅੱਜ ਦਹਿਸ਼ਤ ਦਾ ਮਾਹੌਲ ਪੰਜਾਬ 'ਚ ਹੈ, ਜੇ ਲੋਕਾਂ ਵਿੱਚ ਡਰ ਪਿਆ ਹੈ, ਸੋ ਜੇ ਇਹ ਜਿਹੀ ਹਾਲਾਤ ਰਹੀ ਤੇ ਪੰਜਾਬ 'ਚ ਕੌਣ ਆਊਗਾ ਇੱਥੇ ਰਹਿਣ ਵਾਸਤੇ?
ਗਿੱਦੜਬਾਹਾ 1997 ਵਾਲਾ ਲੱਗਦਾ ਫਿਰ ਤੁਹਾਨੂੰ 17 ਸਾਲ ਬਾਅਦ ਸਰਕਾਰ ਬਣਦੀ ਅਕਾਲੀ ਦਲ ਦੀ ਜਿੰਨੀ ਤੋਂ ਬਾਅਦ ਲੱਗਦਾ ਅੱਜ ਸ਼ੁਰੂ ਕਰ
ਗਿੱਦੜਬਾਹਾ ਤੋਂ ਜਦੋਂ ਵੀ ਗੁਰੂ ਗਿੱਦੜਬਾਹਾ ਵਾਲੇ ਹੀ ਸ਼ੁਰੂ ਕਰਦੇ ਸਰਕਾਰ ਦੀ ਨਹੀਂ, ਤੇ ਐਤਕੀਂ ਫਿਰ ਤੋਂ ਗਿੱਦੜਬਾਹਾ ਵਾਲੇ ਹੀ ਕਰਾਉਣਗੇ।